Hello guys, welcome to my new recipe. ਅੱਜ ਅਸੀਂ ਆਪ ਜੀ ਨੂੰ ਦੱਸਾਂਗੇ ਮੌਸਮੀ ਤੋਂ ਜੂਸ ਘਰ ਵਿੱਚ ਕਿਵੇਂ ਬਣਾਈਏ। ਬੜਾ ਹੀ ਆਸਾਨ ਤਰੀਕਾ ਹੈ ਮੌਸਮੀ ਦਾ ਆਪਣੇ ਘਰ ਵਿੱਚ ਜੂਸ ਬਣਾਉਣ ਦਾ। ਵਧੀਆ, ਸਵਾਦਿਸ਼ਟ ਔਰ ਸ਼ੁੱਧ ਜੂਸ ਬਣਦਾ ਘਰ ਵਿੱਚ। ਅਸੀਂ ਕਰਨਾ ਕੀ ਹੈ? ਸਭ ਤੋਂ ਪਹਿਲਾਂ ਆਪਾਂ ਨੇ ਬਰਫ਼ ਲੈਣੀ ਹੈ। ਬਰਫ਼ ਸਾਫ਼ ਕੱਪੜੇ ਵਿੱਚ ਰੱਖ ਕੇ ਤੇ ਕੱਪੜੇ ਨੂੰ ਕਰ ਦਾਂਗੇ ਉੱਪਰ ਤੋਂ ਫੋਲਡ, ਯਾਨੀ ਕਿ ਉੱਪਰੋਂ ਕਵਰ ਕਰ ਦਾਂਗੇ ਕੱਪੜੇ ਦੁਆਰਾ। ਇੱਦਾਂ ਕੱਪੜਾ ਉੱਪਰ ਤੋਂ ਢੱਕ ਕੇ ਇਹਨੂੰ ਫਿਰ ਆਪਾਂ ਕੁੱਟਾਂਗੇ ਬਰਫ਼ ਨੂੰ ਚੰਗੀ ਤਰ੍ਹਾਂ ਨਾਲ। ਬਰਫ਼ ਨੂੰ ਆਪਾਂ ਕੁੱਟ ਕੇ ਬਰੀਕ ਕਰ ਲਵਾਂਗੇ। ਜਦੋਂ ਬਰਫ਼ ਬਰੀਕ ਹੋ ਜਾਏਗੀ, ਫਿਰ ਆਪਾਂ ਕੀ ਕਰਾਂਗੇ? ਇਸ ਨੂੰ ਬਰਫ਼ ਨੂੰ ਅਲੱਗ ਭਾਂਡੇ ਵਿੱਚ ਪਾ ਕੇ ਰੱਖ ਲਵਾਂਗੇ। ਜਿੱਦਾਂ ਕਿ ਸਾਡੀ ਹੁਣ ਬਰਫ਼ ਕੁੱਟ ਕੇ ਬਰੀਕ ਹੋ ਗਈ ਹੈ, ਬੁਰਾਦਾ ਬਣ ਗਿਆ ਇਹਦਾ। ਹੁਣ ਅਸੀਂ ਇਹਨੂੰ ਅਲੱਗ ਭਾਂਡੇ ਵਿੱਚ ਪਾ ਕੇ ਰੱਖ ਲਵਾਂਗੇ। ਉਸ ਤੋਂ ਬਾਅਦ ਫਿਰ ਸਾਡਾ ਅਗਲਾ ਪ੍ਰੋਸੈਸ ਕੀ ਹੈ, ਸਾਰਾ ਅਸੀਂ ਆਪ ਜੀ ਨੂੰ ਦੱਸਾਂਗੇ। ਬੜਾ ਹੀ ਆਸਾਨ ਤਰੀਕਾ ਹੈ ਘਰ ਦੇ ਵਿੱਚ ਮੌਸਮੀ ਤੋਂ ਜੂਸ ਬਣਾਉਣ ਦਾ। ਘਰ ਵਿੱਚ ਜੂਸ ਸ਼ੁੱਧ ਬਣਦਾ ਹੈ ਮੌਸਮੀ ਦਾ ਆਪਣੇ ਘਰ ਵਿੱਚ, ਉਹ ਬੜਾ ਹੀ ਸਸਤਾ ਪੈਂਦਾ ਹੈ। ਬਾਜ਼ਾਰ ਵਿੱਚ ਲਗਭਗ 50-60 ਰੁਪਏ ਦਾ ਗਲਾਸ ਇੱਕ ਪੈਂਦਾ ਜੂਸ ਦਾ ਮੌਸਮੀ ਦਾ। ਆਪਾਂ ਨੇ ਦੋ ਮੌਸਮੀਆਂ ਲਈਆਂ ਸਿਰਫ। ਹੋਰ ਕੀ ਲਿਆ? ਮਿੱਠਾ ਲਿਆ ਸਵਾਦ ਅਨੁਸਾਰ ਔਰ ਕਾਲਾ ਨਮਕ ਲਿਆ। ਬਾਕੀ ਅਸੀਂ ਬਰਫ਼ ਲਈ ਹੈ। ਤੇ ਮੌਸਮੀਆਂ ਕੱਟਣੀਆਂ ਕਿੱਦਾਂ ਹੈ, ਛਿਲਕਾ ਕਿਵੇਂ ਉਤਾਰੀਏ, ਇਹ ਵੀ ਬੜਾ ਆਸਾਨ ਤਰੀਕਾ ਛਿਲਕਾ ਉਤਾਰਨ ਦਾ। ਪਹਿਲਾਂ ਇੱਦਾਂ ਕੱਟ ਲਗਾ ਲਗਾ ਸਾਈਡ ਸਾਈਡ ਇੱਦਾਂ ਇੱਦਾਂ ਆਪਾਂ ਨੇ ਸਾਰੇ ਸਾਈਡਾਂ 'ਤੇ ਕੱਟ ਲਗਾਉਣੇ ਹਨ। ਵੱਧ ਤੋਂ ਵੱਧ ਕੱਟ ਲਗਾਉਣੇ ਇੱਦਾਂ, ਤਾਂ ਜੋ ਛਿਲਕਾ ਅਸੀਂ ਆਰਾਮ ਨਾਲ ਉੱਪਰੋਂ ਉਤਾਰ ਲਈਏ। ਬੜਾ ਹੀ ਆਸਾਨ ਤਰੀਕਾ ਹੈ ਮੌਸਮੀ ਨੂੰ ਇੱਦਾਂ ਸਾਫ਼ ਕਰਨ ਦਾ ਉੱਪਰੋਂ, ਤੇ ਛਿਲਕਾ ਇਸ ਤਰੀਕੇ ਨਾਲ ਬੜਾ ਹੀ ਆਰਾਮ ਨਾਲ ਉਤਰ ਜਾਂਦਾ ਹੈ। ਪਹਿਲਾਂ ਆਪਾਂ ਟੱਕ ਲਗਾਉਣੇ ਹਨ ਮੌਸਮੀ ਦੇ ਛਿਲਕੇ ਨੂੰ ਉੱਪਰ ਦੀ। ਜਿੱਦਾਂ ਮੌਸਮੀ ਹੈਗੀ ਹੈ, ਇਹਦਾ ਟੱਕ ਲਗਾ ਲਓ ਉੱਪਰ ਇਹਦਾ। ਇੱਦਾਂ ਚਾਕੂ ਨਾਲ ਟੱਕ ਲਗਾ ਕੇ ਫਿਰ ਆਪਾਂ ਉੱਪਰੋਂ ਸਾਫ਼ ਕਰ ਲੈਣੀ ਮੌਸਮੀ। ਛਿਲਕਾ ਉਤਾਰ ਦੇਣਾ ਪਹਿਲਾਂ ਉੱਪਰ ਦਾ ਇੱਦਾਂ। ਬੜਾ ਹੀ ਆਸਾਨ ਤਰੀਕਾ ਹੈ ਮੌਸਮੀ ਨੂੰ ਸਾਫ਼ ਕਰਨ ਦਾ ਘਰ ਦੇ ਵਿੱਚ। ਜਿੱਦਾਂ ਮੈਂ ਟੱਕ ਲਗਾਏ, ਇਸ ਤਰੀਕੇ ਨਾਲ ਉੱਪਰ ਦਾ ਸਾਫ਼ ਕੱਟ ਦਿਓ ਮੌਸਮੀ ਨੂੰ, ਥੋੜ੍ਹਾ ਜਿਹਾ ਨੀਚੇ ਵੀ ਕੱਟ ਲਓ। ਇੱਦਾਂ ਆਰਾਮ ਨਾਲ ਆਪਾਂ ਉੱਪਰ ਇਹਨੂੰ ਛਿਲਕੇ ਨੂੰ ਉੱਪਰੋਂ ਉਤਾਰ ਸਕਦੇ ਹਾਂ। ਬੜਾ ਹੀ ਆਸਾਨ ਤਰੀਕਾ ਹੈ ਘਰ ਦੇ ਵਿੱਚ ਮੌਸਮੀ ਤੋਂ ਜੂਸ ਬਣਾਉਣ ਦਾ। ਆਪਾਂ ਦੋ ਮੌਸਮੀਆਂ ਲਈਆਂ ਤਾਂ ਆਪਾਂ ਦੇਖਾਂਗੇ ਦੋ ਮੌਸਮੀਆਂ ਦਾ ਕਿੰਨਾ ਜੂਸ ਘਰ ਵਿੱਚ ਬਣਦਾ ਹੈ, ਆਪਣੇ ਸ਼ੁੱਧ ਬਣਦਾ ਹੈ। ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪ ਜੀ ਮੇਰੇ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਤਾਂ ਅਸੀਂ ਹੁਣ ਕੀ ਕਰਾਂਗੇ? ਮੌਸਮੀ ਨੂੰ ਕੱਟ ਕੇ ਪਾ ਲਵਾਂਗੇ ਮਿਕਸੀ 'ਚ। ਇਹਨੂੰ ਆਪਾਂ ਕਰਾਂਗੇ ਗ੍ਰੈਂਡ।
ਬੜਾ ਹੀ ਆਸਾਨ ਤਰੀਕਾ ਘਰ ਦੇ ਵਿੱਚ ਮੌਸਮੀ ਤੋਂ ਜੂਸ ਬਣਾਉਣ ਦਾ। ਸਿਰਫ ਦੋ ਲਈਆਂ ਤਾਂ ਆਪਾਂ ਹੁਣ ਦੇਖਦੇ ਹਾਂ ਵਿੱਚ ਜੂਸ ਬਣਦਾ ਹੈ, ਕਿੰਨੇ ਗਲਾਸ ਜੂਸ ਦੇ ਬਣਦੇ ਹਨ ਦੋ ਮੌਸਮੀਆਂ ਦੇ। ਤੇ ਆਪਾਂ ਨੇ ਇੱਦਾਂ ਕੱਟ ਕੇ ਦੋਨੇ, ਫਿਰ ਆਪਾਂ ਇਹਨੂੰ ਗ੍ਰਾਈਂਡ ਕਰ ਦੇਵਾਂਗੇ। ਉਹ ਖੰਡ ਪਾਵਾਂਗੇ ਆਪਣੀ ਵਿੱਚ, ਇਹਦੇ ਵਿੱਚ ਪਹਿਲਾਂ ਸਵਾਦ ਅਨੁਸਾਰ ਖੰਡ ਪਾ ਲਈ ਆਪਾਂ ਨੇ ਨਾਲ ਹੀ, ਤਾਂ ਖੰਡ ਵਧੀਆ ਕਰਕੇ ਵਿੱਚ ਘੁਲ ਜਾਵੇ, ਮਿਲ ਜਾਵੇ। ਤੇ ਹੁਣ ਅਸੀਂ ਗ੍ਰਾਈਂਡ ਕਰਾਂਗੇ ਆਪਾਂ। 2 ਕੁ ਮਿੰਟ ਤੱਕ ਘੁਮਾਉਣਾ ਇਹਨੂੰ, ਗ੍ਰਾਈਂਡ ਹੋ ਜਾਣਾ ਇਹਨੇ, ਵਧੀਆ ਪੇਸਟ ਬਣ ਜਾਏਗੀ ਇਹਦੀ। ਮੌਸਮੀ ਦਾ ਜੂਸ ਬਣਾਉਣ ਦਾ ਘਰ ਵਿੱਚ ਬੜਾ ਹੀ ਵਧੀਆ ਆਸਾਨ ਤਰੀਕਾ ਤੁਸੀਂ ਆਪਣੇ ਘਰ ਦਾ। ਸਾਡੀ ਇਹ ਮੌਸਮੀ ਦੀ ਪੇਸਟ ਬਣ ਗਈ ਸਾਰੀ, ਯਾਨੀ ਕਿ ਲਗਭਗ ਮੌਸਮੀ ਦੀ ਪੇਸਟ ਬਣ ਕੇ ਤਿਆਰ ਹੋ ਗਈ ਹੈ। ਬਹੁਤ ਹੀ ਵਧੀਆ ਆਸਾਨ ਤਰੀਕਾ ਘਰ ਦੇ ਵਿੱਚ ਮੌਸਮੀ ਦਾ ਜੂਸ ਬਣਾਉਣ ਦਾ। ਹੁਣ ਆਪਾਂ ਇਹਦੇ ਵਿੱਚ ਬਰਫ਼ ਪਾਤੀ, ਜਿਹੜੀ ਬਰਫ਼ ਪੀਸੀ ਹੋਈ ਸੀ। ਤੇ ਆਪਾਂ ਨੇ ਹੁਣ ਇਹਨੂੰ ਫਿਰ ਇੱਕ ਵਾਰ ਗ੍ਰਾਈਂਡ ਕਰਾਂਗੇ ਤਾਂ ਜੋ ਬਰਫ਼ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਵੇ ਔਰ ਜੂਸ ਪੀਣ ਵਿੱਚ ਚੰਗਾ ਲੱਗੇ ਸਾਨੂੰ, ਕਿਉਂਕਿ ਬਾਜ਼ਾਰ ਦੇ ਵਿੱਚ ਜੂਸ ਕਾਫੀ ਮਹਿੰਗਾ ਮਿਲਦਾ ਮੌਸਮੀ ਦਾ, 50-60 ਰੁਪਏ ਦਾ ਗਲਾਸ ਮਿਲਦਾ ਹੈ। ਅਸੀਂ ਘਰ ਵਿੱਚ ਆਰਾਮ ਨਾਲ ਜੂਸ ਬਣਾ ਸਕਦੇ ਹਾਂ। ਦੋ ਮੌਸਮੀਆਂ ਲਈਆਂ, ਮਿੱਠਾ ਲਿਆ ਆਪਾਂ ਨੇ ਔਰ ਕਾਲਾ ਨਮਕ ਲਿਆ ਸੀ, ਬਰਫ਼ ਲਈ ਆਪਾਂ ਨੇ। ਇਹ ਲਗਭਗ ਸਾਡਾ ਇਹ ਜੂਸ ਬਣ ਕੇ ਹੁਣ ਤਿਆਰ ਹੋ ਚੁੱਕਾ ਹੈ। ਹੁਣ ਕੀ ਕਰਾਂਗੇ ਆਪਾਂ, ਅਗਲਾ ਪ੍ਰੋਸੈਸ ਕੀ ਹੈ? ਇਸ ਤੋਂ ਬਾਅਦ ਜਦੋਂ ਇਹ ਜੂਸ ਬਣ ਕੇ ਤਿਆਰ ਹੋ ਜਾਊਗਾ ਮੌਸਮੀ ਦਾ, ਉਸ ਤੋਂ ਆਪਾਂ ਕੀ ਕਰਨਾ ਹੈ ਹੁਣ? ਬੜਾ ਹੀ ਆਸਾਨ ਤਰੀਕਾ। ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਸਾਰੇ ਨੂੰ ਛਾਨਣੀ ਵਿੱਚ ਛਾਣ ਲਵਾਂਗੇ ਤਾਂ ਜੋ ਇਹਦਾ ਜਿਹੜਾ ਬੁਰਾਦਾ ਜਿਹਾ ਹੈ ਬਾਹਰ ਨਿਕਲ ਜਾਵੇ। ਅਗਰ ਆਪਾਂ ਨਹੀਂ ਛਾਣਨਾ ਤਾਂ ਵੀ ਕੋਈ ਗੱਲ ਨਹੀਂ, ਆਪਾਂ ਇੱਦਾਂ ਹੀ ਪੀ ਸਕਦੇ ਹਾਂ, ਕਿਉਂਕਿ ਕਈ ਵਾਰੀ ਬੱਚੇ ਨਹੀਂ ਪੀਂਦੇ ਹਨ, ਤੇ ਉਹਨੂੰ ਛਾਣ ਕੇ ਵੀ ਆਪਾਂ ਛਾਨਣੀ ਨਾਲ ਛਾਣ ਲਵਾਂਗੇ, ਸਾਰਾ ਸਾਡਾ ਜੂਸ ਬਾਹਰ ਆ ਜਾਣਾ ਹੈ। ਅੱਜ ਅਸੀਂ ਮੌਸਮੀ ਦਾ ਜੂਸ ਦੱਸਾਂਗੇ ਤੁਹਾਨੂੰ ਬਣਾ ਕੇ। ਸਾਰਾ ਅਸੀਂ ਇੱਦਾਂ ਛਾਨਣੀ ਵਿੱਚ ਜੂਸ ਨੂੰ ਛਾਣ ਲਵਾਂਗੇ। ਬੜਾ ਹੀ ਸਵਾਦਿਸ਼ਟ ਵਧੀਆ ਜੂਸ ਔਰ ਸ਼ੁੱਧ ਘਰ ਵਿੱਚ ਬਣਦਾ ਹੈ। ਤੇ ਥੋੜ੍ਹਾ ਵਿੱਚ ਆਪਾਂ ਨਮਕ ਪਾਇਆ ਸਵਾਦ ਅਨੁਸਾਰ। ਨਮਕ ਪਾ ਕੇ ਵਿੱਚ ਇਹਨੂੰ ਮਿਕਸ ਕਰ ਲਵਾਂਗੇ ਨਮਕ ਨੂੰ ਜੂਸ ਵਿੱਚ। ਤਾਂ ਆਪਾਂ ਦੇਖਦੇ ਹਾਂ ਇਹਦੇ ਕਿੰਨੇ ਗਲਾਸ ਬਣਦੇ ਹਨ ਦੋ ਮੌਸਮੀਆਂ ਤੋਂ। ਬੜਾ ਹੀ ਆਸਾਨ ਤਰੀਕਾ ਘਰ ਦੇ ਵਿੱਚ ਮੌਸਮੀ ਦਾ ਜੂਸ ਬਣਾਉਣ ਦਾ। ਤੇ ਆਪਾਂ ਹੁਣ ਗਲਾਸਾਂ ਦੇ ਵਿੱਚ ਜੂਸ ਪਾਤਾ। ਲਗਭਗ ਦੋ ਮੌਸਮੀਆਂ ਤੋਂ ਸਾਡੇ ਚਾਰ ਗਲਾਸ ਜੂਸ ਦੇ ਬਣੇ ਹਨ। ਬਹੁਤ ਹੀ ਆਸਾਨ ਤੇ ਸਸਤਾ ਘਰ ਵਿੱਚ ਜੂਸ ਬਣਦਾ ਹੈ ਔਰ ਸ਼ੁੱਧ ਬਣਦਾ ਹੈ। ਅਗਰ ਆਪ ਜੀ ਨੂੰ ਜੇ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਪ ਜੀ ਨੂੰ ਮੇਰੇ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਹਨ। ਇਸ ਵੀਡੀਓ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।